ਜਲਪਾਜਬਾ ਸਾਹਿਬ ਪੁੱਛਿਓ ਬਰੋਨਾਂ ਨੂੰ ਆਪਣੇ ਤਹਾਲਿਆਂ ਨੂੰ ਬੋਰਡ ਕਿਉਂ ਨਹੀਂ ਪਾਈ ਬੋਰਡ ਕਿਉਂ ਨਹੀਂ ਪਾਈ ਹਿਮਾਚਲ ਨੇ ਬੋਰਡ ਕਿਉਂ ਨਹੀਂ ਪਾਈ ਜੋਪ ਰਹਿਣਾ ਵੀ ਅੱਤੀ ਹਮਤ ਹੁੰਦੀ ਆ ਕੀ ਮੈਂ ਕਿ ਸਾਡੇ ਘਰ ਤੇ ਪਾਉਂਗੇ ਦੇਖੋ ਜੇ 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 ਪਿੱਛੇ ਜਾਓਗੇ ਫਿਰ ਚਾਂਦੀ ਦੀ ਕਹੀ ਰਿਹਾਊਗੇ ਚ ਮੈਂ ਚਾਹੁੰਦਾ ਨਹੀਂ ਹਿਸਟਰੀ 'ਚ ਜਾਓ ਜੇ ਹਿਸਟਰੀ 'ਚ ਗਏ ਤੁਹਾਡੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪੈਨੇ ਜੇ ਹਿਸਟਰੀ 'ਚ ਗਏ

گل باجوا صاحب پوچھو اپنے تحڑے ووٹ کیوں نہیں پائی ووٹ کیوں نہیں پائی ہل نے ووٹ کیوں نہیں پائی چپ رہنا بھی ادی حمایت ہوں پاؤں گے کہ جدو افسر سی تو ہاچل نے ووٹ کیوں نہیں پائی اج کل اُسی بہت روایتی ہو گئے باجوا صاحب سن کے اج کل ابھی بہت روایتی ہو گئے وروت کرنا بھول گئے جا چپ ہو گئے جا حمایتی ہو گئے چپ ہونا بھی تو ادھی حمایتی ہوں اچھا جا ہائی کوٹ جا پایا کیس وہ رنے کا کانگریسی بھی ہے کانگریس ہز تک نہیں سپشٹ کر پا رہی کہ سیدے نال کھڑے تو کھڑے میں ابھی نال وروت کیا اتوں کے کتوں پہنچا لیں گے ٹھلان تک نہیں چاندی دیا

ਪਾਣੀਆਂ ਦੇ ਰੱਖਾ ਆ ਲੋ ਆ ਲੋ ਆ ਗੱਲ ਸੁਣ ਕਿਆਸੀ ਜੀ ਜਨਮ ਦਿਨ 'ਚ ਜਿਹਨੇ ਪਾਣੀ 81 ਚ ਕੀ ਕੀ ਤਕਿਆਨੀ ਜੈਲ ਸਿੰਘ ਜੀ ਉਸ ਵੇਲੇ ਕਾਰਜਕਾਰ ਸੀ ਗਿਆਨੀ ਗੈਲ ਸਿੰਘ ਜੀ ਦਾ 60 40 ਤੋਂ 50 50 ਤੇ ਲਿਆਏ 50 50 ਤੇ ਲਿਆਏ ਜੇ ਹਿਸਟਰੀ ਦੇਖਦੇ ਹੋ ਤਾਂ ਹਿਸਟਰੀ 'ਚ ਫਸੋਂਗੇ ਤੁਸੀਂ ਮੈਂ ਨਹੀਂ ਚਾਹੁੰਦਾ ਹਿਸਟਰੀ ਜਾਓ ਮੈਂ ਚਾਹੁੰਦਾ ਨਹੀਂ ਮੈਂ ਚਾਹੁੰਦਾ ਨਹੀਂ ਜਨਾਬ ਮੈਂ ਚਾਹੁੰਦਾ ਨਹੀਂ ਹਿਸਟਰੀ ਜਾਓ ਜੇ ਹਿਸਟਰੀ 'ਚ ਗਏ ਉਡੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪੈਨੇ ਜੇ ਹਿਸਟਰੀ ਚ ਗਏ ਹਿਸਟਰੀ ਜਨਾ ਜਾਓ ਹੁਣ ਮਾਫੀਆਂ ਮੰਗੀ ਜਾਂਦੇ ਹੋ ਅਮਰੀਕਾ ਚ ਜੋ 80s ਮੇ ਹੁਆ ਉਸकी ਜ਼ਿੰਮੇਦਾਰੀ ਲੇਤਾ ਹੂੰ ਮੈਂ ਮੈਂ ਵਹਾ ਹਮ ਨਹੀਂ ਥਾ ਇਹਦਾ ਮਤਲਬ ਜੀ ਤੁਸੀਂ ਹੈ ਹੀ ਨਹੀਂ ਸੀ ਤਾਂ ਉਦੋਂ ਪਹਿਲਾਂ ਇਹਦਾ ਮਤਲਬ ਉਹ ਮਤਲਬ ਜੇ ਬੰਗਲਾਦੇਸ਼ ਤੋਂ ਪਹਿਲਾਂ ਤੁਸੀਂ ਜੰਮੇ ਨਹੀਂ ਸੀ ਤਾਂ ਮਤਲਬ ਬੰਗਲਾਦੇਸ਼ ਬਣੀ ਨਹੀਂ ਨੀ

ਕਮ ਜਾਣੇ ਪਾਸ ਤੇ ਫਾਇਦਾ ਕੋਈ ਐਵੇਂ ਪਾਕਿਸਤਾਨ ਤਾਂ ਗੱਲ ਜਾਊਗੀ ਫਿਰ ਮੈਂ ਬਚੀ ਜਾਣਾ ਵੀ ਤਲਕਾ ਨੂੰ ਆਪਾਂ ਨੇ ਕਾਨੂੰਨ ਉਹ ਕਰਨਾ ਉਹੀ ਡੂਮਣੇ ਥੱਲੇ ਬਹਿ ਕੇ ਬੀੜੀ ਪੀ ਜਾਂਦੇ ਉਹ ਤੂੰ ਇਹਨਾਂ ਦਾ ਉੱਠੂ ਗਏ ਫਿਰੋ ਬੀਬੀ ਐਮ ਵੀ ਤੁਸੀਂ ਉਹਨਾਂ ਨੂੰ ਗੱਲ ਕਰ ਲੈਣੇਗੇ ਗੱਲ ਕਰ ਲੈਣੇ ਮੰਦਾ ਚਲੋ ਬੀੜੀ ਕਹਾ ਦਤਾ

ਤੁਹਾਨੂੰ ਦੇਖੋ ਜਿਵੇਂ ਛੇਰ ਨੂੰ ਡੈਸ ਕੀਤਾ ਜਾਵੇ ਜੋ ਵੀ ਕੋਈ ਛੇਰ ਦੀ ਜਦ ਤੋਂ ਬਿਨਾ ਕਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਜਿਵੇਂ ਕਿਸੇ ਅਮਰੀਕਾ ਕੈਨੇਡਾ ਦੇ ਦੇਖਦੇ ਆ ਕਿ ਕਿਸੇ ਬੱਚੇ ਨੂੰ 1 ਘੰਟੇ ਲਈ ਪ੍ਰਧਾਨ ਮੰਤਰੀ ਦੀ ਕੁਰਸੀ ਦੇ ਬਿਰਾਦ ਨੇ ਤੁਹਾਨੂੰ 1 ਘੰਟਾ ਬਿਠਾ ਦਾਂਗੇ ਪਰ ਆਪਣੇ ਕਲੂ ਭਰਾਸ ਪੂਰੀ ਬਕੱਲਾ ਕੋਈ ਇੱਕ ਦਿਨ ਬਹਿ ਜਾਓ ਤੁਸੀਂ ਫਾਈਲ ਫੁੱਲੀ ਲੈਂਦੇ ਕੋਈ ਤੁਹਾਨੂੰ ਬਸ ਹੀ ਬਹਿ ਕੇ ਦੇਖ ਲਿਓ ਵਿੱਚ ਕਿਹੜੀ ਗੱਲ ਤੁਸੀਂ ਇੱਧਰ ਆਉਣ ਨੂੰ ਫਿਰਦੇ ਨਹੀਂ ਤੇ ਭੂਪੇ ਤੇ ਲੋਕ ਮੈਂ ਕੀ ਕਰਾਂ ਫਿਰ ਹੁਣ ਬੱਸ ਕਰੋ ਚੁੱਪ ਕਰ ਜਾ ਬੋਲੋ ਜੀ بیٹھو باجوہ صاحب باجوہ صاحب بیٹھو باجوہ صاحب بیٹھو سی ایم صاحب کنٹینیو کرو جی